ਤੇ ਲਵਪ੍ਰੀਤ ਸਿੰਘ, ਤੁਸੀਂ ਦੱਸੋ ਮੈਨੂੰ, ਜਿਹੜੀ ਲਾਲਸਾ ਸ਼ਬਦ ਹੈ, ਇਹ ਹੈ ਛੋਟਾ ਪਰ ਮੁੱਕਣ ਦਾ ਨਾਮ ਨਹੀਂ ਲੈਂਦਾ ਇਹ।
ਹੂੰ ਹੂੰ ਛੋਟੇ ਜਿਹੇ ਬੱਚੇ ਨੂੰ ਹੁੰਦੀ ਹੈ ਲਾਲਸਾ, ਜਦੋਂ ਬੱਚਾ ਜੰਮਦਾ ਉਸ ਤੋਂ ਮੇਰੇ ਵੀ ਦੋ ਕੁ ਸਾਲ ਬਾਅਦ ਹੀ, ਅੱਜ ਦੇ ਤੁਹਾਨੂੰ ਪਤਾ ਹੀ ਹੈ ਜਵਾਕ ਕਾਫੀ ਐਡਵਾਂਸ ਨੇ, ਹੈ ਨਾ, ਦੋ ਸਾਲ ਬਾਅਦ ਹੀ ਉਹਨਾਂ ਦਾ ਦਿਮਾਗ ਕੰਪਿਊਟਰ ਵਾਂਗੂ ਤੇਜ਼ ਸੋਚਣ ਲੱਗ ਜਾਂਦਾ।
ਹੂੰ ਹਾਂ।
ਬੱਚੇ ਨੂੰ ਹੁੰਦਾ ਹੈ ਕਿ ਮੈਂ ਵੱਡਾ ਹੋਵਾਂ, ਵੱਡਾ ਹੋ ਕੇ ਮੈਂ ਜਲਦੀ ਵੱਡਾ ਹੋਵਾਂ, ਅਗਲੀ ਕਲਾਸ 'ਚ ਜਾਵਾਂ, ਅੱਗੇ ਮੈਨੂੰ ਵਧੀਆ, ਮੈਨੂੰ ਆਹ ਚੀਜ਼ ਮਿਲੂ, ਮੈਨੂੰ ਉਹ ਚੀਜ਼ ਮਿਲੂ।
ਅੱਜ ਪ੍ਰੋਗਰਾਮ ਕਰ ਲਿਆ ਆਪਾਂ ਨੇ ਇੱਕ ਵੀ ਆਪਣੀ ਖਬਰ ਆ ਸਾਡੀ ਚੱਲੇ ਅੱਜ ਵੀ ਪੰਜ ਸੌ ਆ, ਆਪਣੇ ਲਾਲਸਾ ਕੱਲ੍ਹ ਨੂੰ ਹਜ਼ਾਰ ਆਵੇ, ਆਪਾਂ ਨੂੰ ਫਿਰ ਪਰਸੋਂ ਨੂੰ ਦੋ ਹਜ਼ਾਰ, ਪੰਜ ਹਜ਼ਾਰ ਵਧੀਆ ਜਾਣੀ।
ਹਾਂ, ਹਾਂਜੀ ਹਾਂਜੀ,
ਜੇ ਆਪਾਂ ਪੰਜ ਤੇ ਪਹੁੰਚ ਗਏ ਲੱਭ, ਫਿਰ ਆਪਾਂ ਨੂੰ ਆਣਾ ਵੀ ਅਸੀਂ ਦਸ ਵੀਹ ਹਜ਼ਾਰ ਵੀ ਹੋਣਾ ਨਾ।
ਬਿਲਕੁਲ।
ਬੰਦੇ ਦੀ ਇੱਛਾ ਅੱਜ ਇਹ ਮਰੂਤੀ ਆ, ਕੱਲ੍ਹ ਨੂੰ ਹੁਣ ਯਾਰ ਵਰਨਾ ਲੈ ਲਵਾਂ ਨਾ, ਵਰਨਾ ਆ ਗਈ, ਆਪਾਂ ਫਿਰ ਨਹੀਂ ਸੰਤੁਸ਼ਟ ਹੋਣਾ, ਫਿਰ ਆਪਾਂ ਨੇ ਨਾ ਸਕੋਰਪੀਓ ਹੈ ਨਾ, ਸਕੋਰਪੀਓ ਲੈ ਲਈ, ਫਿਰ ਆਪਾਂ ਡੈਵ ਨੂੰ ਭੱਜਾਂਗੇ।
ਹੂੰ ਬਿਲਕੁਲ। ਸੰਤੁਸ਼ਟ ਵੀ ਨਹੀਂ ਹੋਣਾ। ਬੰਦਾ ਕਹਿੰਦੇ ਵੀ ਮੁੱਕਦਾ ਮੁੱਕ ਜਾਂਦਾ, ਪਰ ਉਹਦੇ ਸ਼ੌਂਕ ਤੇ ਉਹਦੀ ਕਹਿੰਦੇ ਨੇ ਨਾ ਕਿ ਆਪਣੀ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ।
ਹਾਂ ਹਾਂ,
ਆਪਣੇ ਸ਼ੌਂਕਾਂ ਦੇ ਲਈ, ਆਪਣਾ ਪੈਸਾ ਕਮਾਉਣ ਦੇ ਲਈ ਅਸੀਂ ਆਪਣੇ ਸਰੀਰ ਨੂੰ ਬੁਰੀ ਤਰ੍ਹਾਂ ਨਸ਼ਟ ਕਰਦੇ ਜਾ ਰਹੇ ਹਾਂ, ਵੀ ਖੋਖਲਾ ਕਰਦੇ ਜਾ ਰਹੇ ਹਾਂ।
ਪਰ ਕੰਮ ਦੇ ਨਾਲ ਨਾਲ ਆਪਣੀ ਸਿਹਤ ਇਹ ਵੀ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਆਪਾਂ ਆਪਣਾ ਜਿਹੜਾ ਸਰੀਰ ਆ ਉਹਦੇ ਕਰਕੇ ਆਪਣਾ ਬਿਲਕੁਲ ਖੋਖਲਾ ਹੋ ਰਿਹਾ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਨੁਕਸਾਨ ਹੋਊਗਾ।
ਹੂੰ ਬੰਦੇ ਕੋਲ ਕੋਠੀਆਂ ਕਾਰਾਂ ਸਾਰਾ ਕੁਛ ਨੇ, ਪਰ ਉਹ ਉਹਦੇ ਨਾਲ ਵੀ ਉਹ ਸੰਤੁਸ਼ਟ ਨਹੀਂ ਹੁੰਦਾ।
ਸੰਤੁਸ਼ਟ ਨਹੀਂ।
ਉਹ ਕਹਿੰਦਾ ਵੀ ਮੈਂ ਆਹ ਵੀ ਲੈ ਲਾਂ, ਮੈਂ ਇੱਧਰੋਂ ਵੀ ਆ ਜਾਏ, ਮੈਨੂੰ ਉੱਧਰੋਂ ਵੀ ਆ ਜਾਏ। ਤੁਸੀਂ ਉਹ ਬੱਚੇ ਦੇ ਅੱਖਾਂ 'ਚ ਦੇਖਿਓ, ਉਹ ਲਾਲਸਾ ਵੀ ਹੁੰਦੀ ਹੈ ਜਿਹਨੂੰ ਇੱਕ ਰੋਟੀ ਦੀ ਲਾਲਸਾ ਹੁੰਦੀ ਹੈ, ਜਿਹਦਾ ਭੁੱਖਾ ਢਿੱਡ ਪੁਕਾਰ ਰਿਹਾ ਹੁੰਦਾ ਕਿ ਮੈਨੂੰ ਕੁਛ ਖਾਣ ਨੂੰ ਮਿਲ ਜੇ, ਅਤੇ ਉਹਦੀਆਂ ਅੱਖਾਂ ਦੇ ਵਿੱਚ ਲਾਲਸ ਹੁੰਦੀ ਹੈ, ਲਾਲਚ ਹੁੰਦਾ ਕਿ ਮੈਨੂੰ ਕਿਤੇ ਰੋਟੀ ਮਿਲ ਜੇ ਜਾਂ ਮੈਨੂੰ ਅੱਜ ਸ਼ਾਮ ਨੂੰ ਰੱਜ ਕੇ ਰੋਟੀ ਮਿਲ ਜੇ।
ਹੂੰ ਹਾਂ,
ਜੇ ਤੁਸੀਂ ਸ਼ਾਮ ਨੂੰ ਵਧੀਆ ਰੋਟੀ ਪਾਣੀ ਖਾ ਕੇ ਚੰਗੇ ਬਿਸਤਰੇ 'ਤੇ ਸੌਂ ਰਹੇ ਹੋ, ਤਾਂ ਕਿਤੇ ਨਾ ਕਿਤੇ ਵੀ ਤੁਸੀਂ ਬਹੁਤ ਕੁਛ ਕਮਾ ਲਿਆ, ਬਹੁਤ ਕੁਛ ਖੱਟ ਲਿਆ।
ਤਾਂ ਸਮਝ ਲਾਲਚ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਅਸੀਂ ਹਰ ਦਿਨ ਕੋਈ ਨਾ ਕੋਈ ਮੁੱਦੇ ਤੇ ਗੱਲਬਾਤ ਕਰਦੇ ਹਾਂ, ਪਰ ਅੱਜ ਕੋਈ ਮੁੱਦਾ ਤਾਂ ਨਹੀਂ ਗਾ, ਇਹ ਇੱਕ ਆਮ ਜਿਹਾ ਸ਼ਬਦ ਹੈ, ਇੱਕ ਲਾਲਸਾ, ਜਿਹੜੀ ਕਿ ਹਰੇਕ ਬੰਦੇ ਦੀ ਵੱਧਦੀ ਹੋਈ ਜਾ ਰਹੀ ਹੈ। ਗੱਲ ਕੀਤੀ ਜਾਵੇ ਤਾਂ ਬਚਪਨ ਤੋਂ ਇਹ ਛੋਟੇ ਹੁੰਦੇ ਸ਼ੁਰੂ ਹੋ ਜਾਂਦੀ ਹੈ ਆਪਣੀ ਲਾਲਸਾ, ਅਤੇ ਜਿਹੜੀ ਦਿਨ ਪਰ ਦਿਨ ਪਰ ਵੱਧਦੀ ਜਾ ਰਹੀ ਆ। ਵੀ ਆਖਰ ਸਾਡੇ ਸੋ ਅੱਜ ਪ੍ਰੋਗਰਾਮ ਦਾ ਮਕਸਦ ਇਹੀ ਆ ਵੀ ਜਿਹੜੀ ਲਾਲਸਾ ਇਹਦਾ ਦਾ ਐਂਡ ਕਦੋਂ ਹੋਊਗਾ, ਵੀ ਖਤਮ ਕਦੋਂ ਹੁੰਦੀ ਹੈ, ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਅੱਜ। ਮੇਰੇ ਨਾਲ ਲਵਪ੍ਰੀਤ ਸਿੰਘ, ਮੇਰੇ ਸਹਿਯੋਗੀ ਲਵਪ੍ਰੀਤ ਸਿੰਘ ਘੁੰਮਣ ਨੇ। ਸਭ ਤੋਂ ਪਹਿਲਾਂ ਘੁੰਮਣ ਸਾਹਿਬ, ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਧੰਨਵਾਦ ਜੀ।
ਤੇ ਲਵਪ੍ਰੀਤ ਸਿੰਘ, ਤੁਸੀਂ ਦੱਸੋ ਮੈਨੂੰ, ਜਿਹੜੀ ਲਾਲਸਾ ਸ਼ਬਦ ਹੈ, ਇਹ ਹੈ ਛੋਟਾ ਪਰ ਮੁੱਕਣ ਦਾ ਨਾਮ ਨਹੀਂ ਲੈਂਦਾ ਇਹ, ਹੈ ਨਾ?
ਹੂੰ ਹੂੰ ਬਿਲਕੁਲ ਲਖਵੀਰ ਸਿੰਘ, ਜਿਵੇਂ ਤੁਸੀਂ ਦੱਸਿਆ ਕਿ ਹੈ ਨਾ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਹੁੰਦੀ ਹੈ ਲਾਲਸਾ, ਜਦੋਂ ਬੱਚਾ ਜੰਮਦਾ ਉਸ ਤੋਂ ਅਹ, ਮੇਰੇ ਵੀ ਦੋ ਕੁ ਸਾਲ ਬਾਅਦ ਹੀ, ਅੱਜ ਦੇ ਤੁਹਾਨੂੰ ਪਤਾ ਹੀ ਹੈ ਜਵਾਕ ਕਾਫੀ ਐਡਵਾਂਸ ਨੇ, ਹਨਾ, ਦੋ ਸਾਲ ਬਾਅਦ ਹੀ ਉਹਨਾਂ ਦਾ ਦਿਮਾਗ ਕੰਪਿਊਟਰ ਵਾਂਗੂ ਤੇਜ਼ ਆ, ਸੋਚਣ ਲੱਗ ਜਾਂਦਾ ਤੇ ਉਹ ਲਾਲਸਾ ਉਦੋਂ ਤੋਂ ਉਹਨਾਂ ਦੇ ਵਿੱਚ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਜਦੋਂ ਤੱਕ ਇਨਸਾਨ ਦੇ ਆਖਰੀ ਸਾਹ ਨਹੀਂ ਜਾਂਦੇ ਹੈਗੇ, ਉਦੋਂ ਤੱਕ ਲਾਲਸਾ ਨਾਲ ਰਹਿੰਦੀ ਹੈ।
ਹੂੰ ਹਾਂਜੀ। ਹੂੰ ਫਿਰ ਹਾਂ।
ਬੱਚੇ ਨੂੰ ਹੁੰਦਾ ਹੈ ਕਿ ਮੈਂ ਵੱਡਾ ਹੋਵਾਂ, ਵੱਡਾ ਹੋ ਕੇ ਮੈਂ ਜਲਦੀ ਵੱਡਾ ਹੋਵਾਂ, ਅਗਲੀ ਕਲਾਸ 'ਚ ਜਾਵਾਂ, ਅੱਗੇ ਮੈਨੂੰ ਵਧੀਆ, ਮੈਨੂੰ ਆਹ ਚੀਜ਼ ਮਿਲੂ, ਮੈਨੂੰ ਉਹ ਚੀਜ਼ ਮਿਲੂ।
ਹੂੰ ਹੂੰ
ਪਰ ਇਹ ਲਾਲਸਾ ਜਿਵੇਂ ਤੁਸੀਂ ਦੱਸਿਆ ਵੀ ਇਹਦਾ ਐਂਡ ਕਦੋਂ ਹੋਊਗਾ, ਇਹਦਾ ਐਂਡ ਤਾਂ ਬਹੁਤਾ ਆਪਾਂ ਜੇ ਕਰੀਏ ਕਿ ਡਿਸਕਸ ਕਰਦੇ ਹਾਂ, ਜੇ ਆਪਾਂ ਹੁਣ ਆਪਣੇ ਅੰਦਰ ਜਿਹੜੀ ਲਾਲਸਾ ਹੈ, ਸਾਨੂੰ ਹੁੰਦਾ ਅੱਜ ਅਸੀਂ ਆ, ਕੱਲ੍ਹ ਨੂੰ ਅਸੀਂ ਹੋਰ ਹੋਈਏ ਵਧੀਆ, ਹਨਾ।
ਹੂੰ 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 ਆਪਣੇ ਨੂੰ ਐਂ ਹੋਊਗਾ, ਆਪਾਂ ਤਾਂ ਅੱਜ ਪ੍ਰੋਗਰਾਮ ਕਰ ਲਿਆ ਆਪਾਂ ਨੇ ਇੱਕ ਵੀ ਆਪਣੀ ਖਬਰ ਆ ਸਾਡੀ ਚੱਲੇ ਅੱਜ ਵਿਊ ਪੰਜ ਸੌ ਆ, ਆਪਣੇ ਲਾਸਟ ਕੱਲ੍ਹ ਨੂੰ ਹਜ਼ਾਰ ਆਵੇ, ਆਪਾਂ ਨੂੰ ਪਰਸੋਂ ਨੂੰ ਦੋ ਹਜ਼ਾਰ, ਪੰਜ ਹਜ਼ਾਰ ਵਧੀਆ ਨਹੀਂ।
ਅੱਜ ਬਿਲਕੁਲ। ਹਾਂ। ਬਿਲਕੁਲ। ਹੂੰ। ਹਾਂਜੀ।
ਜੇ ਆਪਾਂ ਪੰਜ ਤੇ ਪਹੁੰਚ ਗਏ ਲੱਭ, ਫਿਰ ਆਪਾਂ ਨੂੰ ਆਣਾ ਵੀ ਅਸੀਂ ਦਸ ਵੀਹ ਹਜ਼ਾਰ ਵਿਊ ਆਉਣਾ ਨਾ ਕਿਤੇ ਨਾ ਕਿਤੇ।
ਪੰਜ ਹਜ਼ਾਰ ਵਧੀਆ। ਬਿਲਕੁਲ। ਹਾਂ, ਉਹੀ ਗੱਲ ਵੀ ਇਹ ਇਹਦਾ ਤੁਸੀਂ ਜਿਵੇਂ ਦੱਸਿਆ ਨਾ ਕਿ ਐਂਡ ਐਂਡ ਸਿਰਫ ਬੰਦੇ ਦਾ ਆਪਣਾ ਮਨ ਹੈ, ਆਪਣੀ ਲਾਲਸਾ ਨੂੰ ਤੇ ਜਿਵੇਂ ਆਪਣੀਆਂ ਮਨੋਕਾਮਨਾ ਹੁੰਦੀ ਹੈ ਬੰਦੇ ਦੀ, ਕੋਈ ਵੀ ਆਪਣਾ ਬੰਦਾ ਮੰਨ ਲੈਂਦਾ ਕਿ ਮੈਂ ਆਹ ਕੰਮ ਕਰਨਾ ਜਾਂ ਮੈਂ ਉਹ ਕੰਮ ਕਰਨਾ।
ਹੂੰ ਹੂੰ ਹੂੰ
ਇਹ ਖਤਮ ਤਾਂ ਉਦੋਂ ਹੋਊਗੀ ਜਦੋਂ ਬੰਦੇ ਤੇ ਆਪਣਾ ਮਨ ਕਰੂਗਾ ਕਿ ਬਸ ਯਾਰ ਬਹੁਤ ਹੋ ਗਿਆ, ਹੁਣ ਕੁਛ ਬੰਦ ਕਰੀਏ ਸਾਰਾ ਕੁਝ।
ਹੂੰ
ਪਰ ਮੇ ਵੀ ਮੈਨੂੰ ਲੱਗਦਾ ਹੈ ਕਿ ਅੱਜ ਦਾ ਦੌਰ ਐਵੇਂ ਦਾ ਚੱਲ ਰਿਹਾ ਲਖਵੀਰ ਸਿੰਘ ਕਿ ਕੋਈ ਇਨਸਾਨ ਸੋਚਦਾ ਤਾਂ ਨਹੀਂ ਹੋਣਾ ਕਿ ਵੀ ਮੈਂ ਭਾਈ ਬਹੁਤ ਕਰ ਲਿਆ ਜਾਂ ਮੇਰੇ ਕੋਲ ਬਹੁਤ ਆ ਗਿਆ ਪੈਸਾ ਜਾਂ ਮੇਰੇ ਕੋਲ ਬਹੁਤ ਸ਼ੋਹਰਤ ਆ ਗਈ ਜਾਂ ਦੌਲਤ ਆ ਗਈ, ਵੀ ਮੈਂ ਹੁਣ ਬਸ ਆਏ ਵੀ ਮੇਰੀ ਮੈਂ ਨਹੀਂ ਹੁਣ।
ਹਾਂ। ਹੂੰ ਉਹੀ ਗੱਲ ਆ, ਉਹ ਅੱਜ ਦੇ ਚੱਕਰ 'ਚ ਕੀ ਆ, ਬੰਦੇ ਦੀ ਇੱਛਾ।
ਹੂੰ।
ਅੱਜ ਇਹ ਮਰੂਤੀ ਆ, ਕੱਲ੍ਹ ਨੂੰ ਹੁਣ ਕਹਿੰਦਾ ਵੀ ਯਾਰ ਵਰਨਾ ਲੈ ਲਵਾਂ ਨਾ, ਵਰਨਾ ਆ ਗਈ, ਆਪਾਂ ਫੇਰ ਨਹੀਂ ਸੰਤੁਸ਼ਟ ਹੋਣਾ, ਫਿਰ ਆਪਾਂ ਨੇ ਨਾ ਸਕੋਰਪੀਓ ਹੈ ਨਾ, ਸਕੋਰਪੀਓ ਲੈ ਲਈ, ਫਿਰ ਆਪਾਂ ਇੰਡੈਵਰ ਨੂੰ ਭੱਜਾਂਗੇ, ਅੰਡੈਵਰ ਤਾਂ ਆਪਾਂ ਰੇਂਜ ਰੋਵਰ ਨੂੰ ਭੱਜਾਂਗੇ।
ਬਿਲਕੁਲ। ਸੰਤੁਸ਼ਟ ਫੇਰ ਨਹੀਂ ਹੋਣਾ। ਬਿਲਕੁਲ। ਹੂੰ।
ਤਾਂ ਨਹੀਂ ਲਵ ਇੱਦਾਂ ਹੀ ਤਾਂ ਬੰਦੇ ਦੀ ਲਾਲਸਾ ਵਧੀ ਜਾਂਦੀ ਆ। ਅੱਜ ਉਹ ਵੀ ਸਮਾਂ ਸੀਗਾ ਜਦੋਂ ਆਪਾਂ ਕੱਚੇ ਮਕਾਨਾਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ, ਅਤੇ ਅੱਜ ਵਧੀਆ ਘਰ ਬਾਰ ਹੋਣ ਦੇ ਬਾਵਜੂਦ ਵੀ ਲੋਕਾਂ ਦੀ ਇੱਛਾ ਨਹੀਂ ਭਰਦੀ।
ਬਿਲਕੁਲ।
ਉਹਦੀ ਵੀ ਹੁੰਦਾ ਵੀ ਮੇਰੇ ਕੋਲ ਵਧੀਆ ਕੋਠੀ ਬੰਗਲਾ ਹੋਵੇ, ਹੈ ਨਾ।
ਹੂੰ।
ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਇਹ ਮਨੋਕਾਮਨਾ ਆਪਾਂ ਸਾਰੇ ਵਿੱਚ ਹੀ ਆ ਲਵ ਉਹਦੇ, ਮਤਲਬ ਆਪਣੀ ਵੱਧਦੀ ਜਾਂਦੀ ਆ ਦਿਨ ਭਰ ਦਿਨ।
ਵਿੱਚ ਹੀ ਆ ਜਾਂਦੇ।
ਜੇ ਦੇਖਿਆ ਜਾਵੇ ਕਿਤੇ ਨਾ ਕਿਤੇ ਆਪਾਂ ਅੱਜ ਦੇ ਸਮੇਂ ਦੇ ਵਿੱਚ ਲਵ ਇੰਨੇ ਜ਼ਿਆਦਾ ਪੈਸੇ ਦੇ ਗੁਲਾਮ ਹੋ ਚੁੱਕੇ ਆ ਨਾ ਵੀ ਆਪਾਂ ਆਪਣੇ ਪਰਿਵਾਰ ਨੂੰ, ਆਪਣੇ ਜਵਾਕਾਂ ਨੂੰ, ਹੈ ਨਾ, ਆਪਣੇ ਪਾਰਟਨਰ ਨੂੰ ਲਾ ਲਾ ਨਾ, ਆਪਣੇ ਯਾਰਾਂ ਦੋਸਤਾਂ ਤੋਂ ਕਿਤੇ ਨਾ ਕਿਤੇ ਦੂਰ ਹੁੰਦੇ ਜਾ ਰਹੇ ਹਾਂ, ਕਿਉਂਕਿ ਉਹ ਵੀ ਚੱਕਰ ਕੀ ਹੈ, ਸਿਰਫ ਪੈਸੇ ਦੀ ਲਾਲਸਾ ਵੀ ਆਪਾਂ ਆਪਣੀ ਜੇਬ ਭਰ ਲਈ, ਜਦ ਕਿ ਜੇਬ ਪਹਿਲਾਂ ਹੀ ਭਰੀ ਹੁੰਦੀ ਹੈ।
ਹੂੰ। ਹੂੰ। ਬਿਲਕੁਲ। ਹੂੰ।
ਕਿਤੇ ਨਾ ਕਿਤੇ ਫੇਰ ਜੀਅ ਕਰੀ ਜਾਂਦਾ ਵੀ ਹਾਂ ਉਹਨੂੰ ਹੋਰ ਪਾ ਲਈਏ, ਜੇਬ ਭਰ ਭਰ ਪਾ ਦਿੰਦੇ ਹਾਂ, ਪਰ ਆਪਣੀ ਜਿਹੜੀ ਲਾਲਸਾ ਨਹੀਂ ਖਤਮ ਹੁੰਦੀ।
ਹੂੰ। ਬੰਦਾ ਕਹਿੰਦੇ ਵੀ ਮੁੱਕਦਾ ਮੁੱਕ ਜਾਂਦਾ, ਪਰ ਉਹਦੇ ਸ਼ੌਂਕ ਤੇ ਉਹਦੀ ਅਹ ਕਹਿੰਦੇ ਨੇ ਨਾ ਕਿ ਆਪਣੀ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ।
ਹਾਂ ਹਾਂ।
ਇਹਦੀ ਇੱਕ ਛੋਟੀ ਜਿਹੀ ਉਦਾਹਰਨ ਹੈ ਵੀ ਇੱਕ ਨਾ ਪਿੰਡ ਦੇ ਵਿੱਚ ਕੋਈ ਬਜ਼ੁਰਗ ਹੁੰਦਾ, ਉਹਨੇ ਆਪਣੇ ਪੁੱਤ ਨੂੰ ਆਪਣੀ ਕਬੀਲਦਾਰੀ ਸਾਂਭ ਦਿੰਦਾ ਹੈ, ਹਨਾ।
ਹੂੰ
ਤੇ ਸਾਂਭਣ ਤੋਂ ਬਾਅਦ ਉਹ ਸੋਚਦਾ ਕਿ ਚਲੋ ਵੀ ਮਾਈ ਮੈਂ ਤਾਂ ਹੁਣ ਸਾਰਾ ਕੁਝ ਛੱਡ ਛਡਾ ਦਿੱਤਾ, ਹੁਣ ਮੇਰਾ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ ਹਨਾ, ਵੀ ਪੁੱਤ ਪੁੱਤ ਤੂੰ ਸਾਂਭ ਆਪਣਾ ਕੰਮ ਹਨਾ, ਦੇਖ ਅੱਗੇ ਕੀ ਕਰਨਾ, ਕਿਵੇਂ ਕਰਨਾ।
ਹਾਂ। ਹੂੰ।
ਪਰ ਉੱਥੇ ਵੀ ਉਸ ਬਜ਼ੁਰਗ ਦੀ ਇੱਕ ਨਾ ਹੁੰਦੀ ਹੈ ਕਿ ਤਮਾ ਹੁੰਦੀ ਹੈ ਬੰਦੇ ਦੇ ਅੰਦਰ ਹਨਾ, ਕਿ ਵੀ ਨਹੀਂ ਯਾਰ ਵੀ ਏਦਾਂ ਨਹੀਂ, ਏਦਾਂ ਹੋ ਜਾਵੇ ਹੋਰ ਹਨਾ।
ਹੂੰ। ਹਾਂ।
ਉਹ ਆਪਣੇ ਪੁੱਤ ਨੂੰ ਸਮਝਾਉਂਦਾ ਹੈ, ਚਲੋ ਉਹ ਸਮਝਾਉਣਾ ਜ਼ਰੂਰੀ ਵੀ ਹੈ, ਪਰ ਉੱਥੇ ਵੀ ਕਿਤੇ ਨਾ ਕਿਤੇ ਜਾ ਕੇ ਉਹਦੀ ਲਾਲਸਾ ਉਜਾਗਰ ਹੋ ਰਹਿੰਦੀ ਹੈ, ਉਹ ਆਖਰੀ ਸਾਹਾਂ ਤੱਕ ਰਹਿੰਦੀ ਹੈ।
ਹੂੰ। ਜ਼ਰੂਰੀ ਹੈ। ਹੂੰ।
ਪਰ ਉਹਦੇ ਵਿੱਚ ਸਾਡਾ ਸਭ ਤੋਂ ਵੱਡਾ ਜਿਹੜਾ ਸਭ ਤੋਂ ਜ਼ਿਆਦਾ ਸਾਨੂੰ ਜਿਹੜਾ ਕਮੀ ਆ ਰਹੀ ਹੈ, ਉਹ ਸਾਡੇ ਲਾਲਸਾ ਦੇ ਕਰਕੇ ਅਸੀਂ ਪਰਿਵਾਰਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਰਹਿੰਦੀ। ਹਾਂ। ਦੂਰ ਹੋ ਰਹੇ। ਹੂੰ।
ਆਪਣੇ ਸ਼ੌਂਕਾਂ ਦੇ ਲਈ, ਆਪਣਾ ਪੈਸਾ ਕਮਾਉਣ ਦੇ ਲਈ ਅਸੀਂ ਆਪਣੇ ਸਰੀਰ ਨੂੰ ਬੁਰੀ ਤਰ੍ਹਾਂ ਨਸ਼ਟ ਕਰਦੇ ਜਾ ਰਹੇ ਹਾਂ, ਵੀ ਖੋਖਲਾ ਕਰਦੇ ਜਾ ਰਹੇ ਹਾਂ।
ਖੋਖਲਾ ਕਰਦੇ। ਹੂੰ। ਹਾਂ, ਉਹੀ ਚੱਕਰ ਆ। ਹੁਣ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਕਿਤੇ, ਹੁਣ ਆਪਾਂ ਮੰਨ ਲਾ ਅੱਜ ਕੱਲ੍ਹ ਦੇ ਚੱਕਰ ਦੇ ਵਿੱਚ ਬਿਜ਼ਨਸਮੈਨ, ਮਤਲਬ ਜਿਹੜਾ ਕੋਈ ਬੰਦਾ ਆਪਾਂ ਕੰਮ ਕਰਦੇ ਹਾਂ ਕੋਈ ਵੀ, ਆਪਾਂ ਨਾ ਕੰਮ ਦੇ ਵਿੱਚ ਇੰਨੇ ਜ਼ਿਆਦਾ ਰੁੱਝ ਜਾਂਦੇ ਹਾਂ ਅਤੇ ਬੰਦਾ ਆਪਣੇ ਲਈ ਪੰਜ ਦਸ ਮਿੰਟ ਨਹੀਂ ਕੱਢ ਸਕਦਾ।
ਸਮੇਂ ਬਿਲਕੁਲ। ਹੂੰ। ਹੂੰ। ਬਿਲਕੁਲ।
ਜੇ ਆਪਾਂ ਦਸ ਮਿੰਟ ਕੱਢਦੇ ਨਾ, ਆਪਾਂ ਨੂੰ ਲੱਗਦਾ ਯਾਰ ਨਹੀਂ, ਉਹ ਟਾਈਮ ਖਰਾਬ ਕਰਦੇ ਆ। ਕਿਤੇ ਨਾ ਕਿਤੇ ਉਹਨੂੰ ਐਂ ਹੁੰਦਾ ਵੀ ਆਪਾਂ ਆਪਣੇ ਕੰਮ ਨੂੰ ਧਿਆਨ ਦੇਈਏ, ਪਰ ਕੰਮ ਦੇ ਨਾਲ ਨਾਲ ਆਪਣੀ ਸਿਹਤ ਇਹ ਵੀ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਆਪਾਂ ਆਪਣਾ ਜਿਹੜਾ ਸਰੀਰ ਆ ਉਹਦੇ ਕਰਕੇ ਆਪਣਾ ਬਿਲਕੁਲ ਖੋਖਲਾ ਹੋ ਰਿਹਾ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਨੁਕਸਾਨ ਹੋਊਗਾ, ਹੈ ਨਾ।
ਟਾਈਮ ਖਰਾਬ ਕਰਦੇ ਆ। ਤੇ ਹੂੰ। ਤਾਂ ਹੀ ਤਾਂ ਕਹਿੰਦੇ ਨੇ, ਹੁਣ ਤੁਸੀਂ ਦੇਖ ਰਹੇ ਹੋ ਕਿ ਅੱਜ ਦੇ ਅੱਜ ਦੇ ਦੌਰ ਦੇ ਵਿੱਚ ਬੰਦੇ ਦੀ ਉਮਰ ਘਟਦੀ ਕਿਉਂ ਜਾ ਰਹੀ ਹੈ, ਸਭ ਤੋਂ ਵੱਧ ਬੰਦੇ ਨੂੰ ਟੈਨਸ਼ਨਾਂ ਕਿਉਂ ਨੇ?
ਹੂੰ। ਹਾਂ। ਹਾਂ, ਇਹੀ ਕਾਰਨ ਨੇ। ਹੂੰ।
ਪਹਿਲਿਆਂ ਸਮਿਆਂ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਲੋਕੀ ਕੱਚੇ ਘਰਾਂ ਦੇ ਵਿੱਚ ਰਹਿੰਦੇ ਸੀ, ਤੇ ਪਰ ਉਹਨਾਂ ਦੇ ਜਿਹੜੇ ਮਨ ਹੁੰਦੇ ਸੀ ਨਾ, ਉਹ ਬਿਲਕੁਲ ਪੱਕੇ ਹੁੰਦੇ ਸੀ, ਵੀ ਆਪਣਾ ਉਹ ਅ, ਉਹਨਾਂ ਨੂੰ ਲੱਗਦਾ ਨਹੀਂ ਸੀ ਕਿ ਸਾਨੂੰ ਕੋਈ ਕਿਸੇ ਤਰੀਕੇ ਦੀ ਜਾਂ ਕੋਈ ਦਿੱਕਤ ਹੈ ਜਾਂ ਸਾਨੂੰ ਕੋਈ ਲੋੜ ਹੈ ਹਨਾ।
ਹਾਂ। ਹੂੰ। ਪੱਕੇ ਹੁੰਦੇ ਸੀ। ਹਾਂ। ਬਿਲਕੁਲ।
ਤੇ ਅੱਜ ਚਾਹੇ ਤੁਹਾਡੇ ਕਹਿਣ ਦੇ ਭਾਵ ਨਾਲ ਕਿ ਜਿਵੇਂ ਬੰਦੇ ਕੋਲ ਕੋਠੀਆਂ ਕਾਰਾਂ ਸਾਰਾ ਕੁਛ ਨੇ, ਪਰ ਉਹ ਉਹਦੇ ਨਾਲ ਵੀ ਉਹ ਸੰਤੁਸ਼ਟ ਨਹੀਂ ਹੁੰਦਾ।
ਸੰਤੁਸ਼ਟ ਨਹੀਂ ਗਾ।
ਉਹ ਕਹਿੰਦਾ ਵੀ ਮੈਂ ਆਹ ਵੀ ਲੈ ਲਾਂ, ਮੈਂ ਇੱਧਰੋਂ ਵੀ ਆ ਜਾਏ, ਮੈਨੂੰ ਉੱਧਰੋਂ ਵੀ ਆ ਜਾਏ।
ਹਾਂ। ਇੱਧਰੋਂ ਵੀ ਆ ਹਾਂ।
ਇਹ ਕਦੇ ਖਤਮ ਤਾਂ ਹੋਣੀ ਨਹੀਂ ਹੈਗੀ, ਪਰ ਇਹਦੇ ਨਾਲ ਜ਼ਰੂਰੀ ਆ ਆਪਣੇ ਸਿਹਤ ਦਾ ਧਿਆਨ ਰੱਖਣਾ ਆਪਣਾ।
ਹੋਣੀ ਨਹੀਂ। ਸਿਹਤ ਨਾਲ ਉਹੀ ਗੱਲ ਆ, ਇਹ ਮਤਲਬ ਟੌਪ ਆਪਾਂ ਜਿੰਨਾ ਮਰਜ਼ੀ ਇਹਨੂੰ ਗੱਲ ਨੂੰ ਆਪਾਂ ਵਧਾਏ ਚੜਾਈ ਕਹੀ ਜਾਈਏ, ਪਰ ਕਿਤੇ ਨਾ ਕਿਤੇ ਇਹ ਸ਼ਬਦ ਸਿਰਫ ਦੋ ਤਿੰਨ ਅੱਖਰਾਂ ਦਾ ਸ਼ਬਦ ਹੈ ਇਹ ਲਾਲਸਾ, ਜਿਹਦੇ ਨਾਲ
ਹੂੰ। ਬਿਲਕੁਲ। ਸਾ ਆਪਣਾ ਪ੍ਰੋਗਰਾਮ ਕਰਨ ਪ੍ਰੋਗਰਾਮ ਕਰਨ ਦਾ ਮਤਲਬ ਹੀ ਇਹੀ ਸੀ ਕਿ ਕਿਤੇ ਨਾ ਕਿਤੇ ਲਾਲਸਾ ਦਾ ਸ਼ਿਕਾਰ ਹਰ ਕੋਈ ਹੈ, ਅਸੀਂ ਵੀ ਹਾਂ, ਤੁਸੀਂ ਵੀ ਹੋ, ਸਾਰੇ ਨੇ।
ਹੂੰ। ਹਾਂ। ਤੁਸੀਂ ਵੀ।
ਪਰ ਕਿਤੇ ਨਾ ਕਿਤੇ ਅਸੀਂ ਇਹ ਚੀਜ਼ਾਂ ਨਾ ਭੁੱਲੀਏ ਕਿ ਅਸੀਂ ਆਪਣੇ ਵੱਧ ਰਹੀਆਂ ਇੱਛਾਵਾਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਕੰਟਰੋਲ ਕਰੀਏ ਤੇ ਆਪਣੇ ਜੀਵਨ ਨੂੰ ਥੋੜ੍ਹਾ ਜਿਹਾ ਸੰਤੁਸ਼ਟੀ ਦੇ ਨਾਲ ਜੀਣਾ ਸ਼ੁਰੂ ਕਰੀਏ।
ਹੂੰ। ਹਾਂ। ਹੋਰ। ਸੰਤੁਸ਼ਟੀ। ਹਾਂ।
ਹਾਂ, ਇੱਕ ਦਿਨ ਜ਼ਰੂਰ ਇੱਦਾਂ ਦਾ ਆਉਂਦਾ ਹੈ ਕਿ ਬੰਦੇ ਨੂੰ, ਬੰਦਾ ਸਾਰਾ ਕੁਛ ਕਮਾ ਲੈਂਦਾ, ਇੱਧਰੋਂ ਦੌਲਤਾਂ ਇਕੱਠੀਆਂ ਕਰ ਲੈਂਦਾ, ਉੱਧਰੋਂ ਇਕੱਠੀਆਂ ਕਰ ਲੈਂਦਾ, ਜਦੋਂ ਬੰਦੇ ਦੇ ਆਖਰੀ ਸਾਹ ਆਉਂਦੇ ਨੇ ਨਾ, ਤਾਂ ਬੰਦਾ ਕਦੇ ਨਾ ਕਿਤੇ ਜਾ ਕੇ ਉੱਥੇ ਜ਼ਰੂਰ ਚੇਤੇ ਕਰਦਾ ਕਿ ਸ਼ਾਇਦ ਜਿਹੜਾ ਮੇਰਾ ਲੰਘ ਗਿਆ ਸਮਾਂ, ਜੇ ਮੈਂ ਉੱਥੇ ਪੈਸੇ ਪਿੱਛੇ ਨਾ ਭੱਜ, ਆਪਣੇ ਪਰਿਵਾਰ ਦੇ ਨਾਲ ਚਾਰ ਦਿਨ ਹੋਰ ਵੱਧ ਬਤੀਤ ਕੀਤੇ ਹੁੰਦੇ ਜਾਂ ਪਰਿਵਾਰ ਦੇ ਵਿੱਚ ਰਹਿ ਕੇ ਕੀਤੇ ਹੁੰਦੇ, ਤਾਂ ਗੱਲ ਸ਼ਾਇਦ ਕੋਈ ਹੋਰ ਹੋਣੀ ਸੀ, ਜਾਂ ਮੇਰੇ ਅਹ ਜੀਣ ਦਾ ਮਕਸਦ ਪੂਰਾ ਹੋ ਜਾਣਾ ਸੀ।
ਹੂੰ। ਹੋਰ ਹੁੰਦੀ। ਹੂੰ। ਹਾਂ
ਤੇ ਦੂਜੇ ਨੰਬਰ ਤੇ ਆਪਾਂ ਇਹ ਵੀ ਗੱਲ ਵਿੱਚ ਨਾ ਭੁੱਲੀਏ ਆਪਣਾ ਲਖਵੀਰ ਸਿੰਘ ਜੀ, ਬੰਦਾ ਲਾਲਸਾ ਇਹਦਾ ਕੋਈ ਅੰਤ ਤਾਂ ਹੈ ਨਹੀਂ, ਪਰ ਹਾਂ ਇੱਕ ਜ਼ਰੂਰ ਹੈ, ਜੇ ਤੁਸੀਂ ਪ੍ਰਮਾਤਮਾ ਨੂੰ ਨਾਮ ਹਨਾ ਰੱਖ ਕੇ, ਯਾਦ ਰੱਖ ਕੇ, ਬਿਲਕੁਲ ਉਹਦੇ ਕਹੇ ਕਦਮਾਂ ਤੇ ਚੱਲ ਕੇ ਤੁਸੀਂ ਆਪਣਾ ਇਹ ਲਾਲਸਾ ਨੂੰ ਜ਼ਰੂਰ ਆਪਣਾ ਘੱਟ ਕਰ ਸਕਦੇ ਹੋ।
ਹਾਂ ਹੂੰ। ਹਾਂ, ਲਾਲਚ ਲਾਲਚ ਲਾਲਸਾ ਕਰੋ, ਪਰਮਾਤਮਾ ਦੀ ਬਾਣੀ ਦੀ ਕਰੋ ਨਾ, ਗੁਰੂ ਗ੍ਰੰਥ ਸਾਹਿਬ ਦਾ ਪਾਠ ਪੜ੍ਹੋ, ਗੁਰੂ ਦੇ ਲੜ ਲੱਗੋ, ਉਹਦੀ ਲਾਲਸਾ ਜਿੰਨੀ ਮਰਜ਼ੀ ਵਧਾਓ, ਹਨਾ।
ਬਿਲਕੁਲ। ਹੂੰ ਹੂੰ ਬਿਲਕੁਲ।
ਆਪਾਂ ਗੁਰੂ ਨਾਲ ਜੁੜਦੇ ਹਾਂ, ਜਿੰਨੀ ਮਰਜ਼ੀ ਲਾਲਸਾ ਵਧਾਓ, ਆਪਣੇ ਲਈ ਚੰਗਾ ਹੀ ਰਹਿਣਾ, ਹਨਾ।
ਬਿਲਕੁਲ।
ਜੇ ਆਪਾਂ ਗੁਰੂ ਘਰ ਜਾਂਦੇ ਹਾਂ, ਗੁਰੂ ਦੇ ਨਾਲ ਲੱਗਦੇ ਹਾਂ, ਤਾਂ ਕਿਤੇ ਨਾ ਕਿਤੇ ਲਾਭ ਇਹ ਚੰਗੀ ਲਾਲਸਾ, ਹਨਾ।
ਹੂੰ ਹੂੰ ਇਹ ਲਾਲਸਾ ਨਾ ਕਦੇ ਤੁਸੀਂ ਉਹ ਬੱਚੇ ਦੇ ਅ, ਅੱਖਾਂ 'ਚ ਦੇਖਿਓ, ਉਹ ਲਾਲਸਾ ਵੀ ਹੁੰਦੀ ਹੈ ਜਿਹਨੂੰ ਇੱਕ ਰੋਟੀ ਦੀ ਲਾਲਸਾ ਹੁੰਦੀ ਹੈ, ਜਿਹਦਾ ਭੁੱਖਾ ਢਿੱਡ ਪੁਕਾਰ ਰਿਹਾ ਹੁੰਦਾ ਕਿ ਮੈਨੂੰ ਕੁਛ ਖਾਣ ਨੂੰ ਮਿਲ ਜੇ, ਤੇ ਉਹਦੀਆਂ ਅੱਖਾਂ ਦੇ ਵਿੱਚ ਲਾਲਸ ਹੁੰਦੀ ਹੈ, ਲਾਲਚ ਹੁੰਦਾ ਹੈ ਕਿ ਮੈਨੂੰ ਕਿਤੇ ਰੋਟੀ ਮਿਲ ਜੇ ਜਾਂ ਮੈਨੂੰ ਅੱਜ ਸ਼ਾਮ ਨੂੰ ਰੱਜ ਕੇ ਰੋਟੀ ਮਿਲ ਜੇ।
ਹੂੰ। ਹਾਂ, ਤੁਹਾਨੂੰ ਮਿਲ ਹੂੰ ਹੂੰ ਮਿਲ ਜਾਵੇ। ਹੂੰ। ਹਾਂ, ਸਹੀ ਗੱਲ ਆ।
ਪਰ ਬੰਦਾ ਕਦੇ ਆਪਣੇ ਮਨ ਦੇ ਨਾਲ ਜ਼ਰੂਰ ਬੰਦੇ ਨੂੰ ਸੋਚਣਾ ਜ਼ਰੂਰ ਚਾਹੀਦਾ ਇਸ ਚੀਜ਼ ਬਾਰੇ ਕਿ ਜੇ ਤੁਸੀਂ ਸ਼ਾਮ ਨੂੰ ਵਧੀਆ ਰੋਟੀ ਪਾਣੀ ਖਾ ਕੇ ਚੰਗੇ ਬਿਸਤਰੇ 'ਤੇ ਸੌਂ ਰਹੇ ਹੋ, ਤਾਂ ਕਿਤੇ ਨਾ ਕਿਤੇ ਵੀ ਤੁਸੀਂ ਬਹੁਤ ਕੁਛ ਕਮਾ ਲਿਆ, ਬਹੁਤ ਕੁਛ ਖੱਟ ਲਿਆ।
ਹੂੰ। ਤਾਂ ਸਮਝੋ ਤੁਸੀਂ ਰਾਜੇ ਹੋ। ਹੂੰ ਹੂੰ। ਲਵ ਮੁੱਕਦੀ ਗੱਲ ਆ ਵੀ ਇਹ ਆ ਵੀ ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਤਿੰਨ ਟਾਈਮ ਰੋਟੀ ਵਧੀਆ ਖਾ ਰਹੇ ਹੋ, ਸਵੇਰੇ, ਦੁਪਹਿਰੇ, ਸ਼ਾਮ, ਜੇ ਤੁਸੀਂ ਤਿੰਨ ਟਾਈਮ ਰੋਟੀ ਵਧੀਆ ਖਾ ਰਹੇ ਹੋ ਤਾਂ ਤੁਸੀਂ ਸਮਝ ਲਓ ਵੀ ਤੁਸੀਂ ਰਾਜੇ ਹੋ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਸਹੀ ਨਹੀਂ?
ਤੇ ਹੂੰ ਹੂੰ ਬਿਲਕੁਲ।
ਹਾਂ, ਜੇਕਰ ਹੁਣ ਬੰਦੇ ਉਹ ਵੀ ਨੇ, ਉਹ ਵੀ ਟਾਈਮ ਪਾਸ ਕਰ ਰਹੇ ਨੇ ਜਿਨ੍ਹਾਂ ਨੂੰ ਇੱਕ ਇੱਕ ਟਾਈਮ ਦੀ ਰੋਟੀ ਲਈ ਤਰਸਣਾ ਪੈਂਦਾ, ਸਹੀ ਨੀ?
ਬਿਲਕੁਲ, ਹਾਂ ਬਿਲਕੁਲ।
ਉਹ ਵੀ ਪਰਮਾਤਮਾ ਦੇ ਰੂਪ ਬੰਦੇ ਨੇ, ਆਪਾਂ ਹੀ ਪਰਮਾਤਮਾ ਦੇ ਜਿਹਨੂੰ, ਹੈ ਨਾ। ਕਿਤੇ ਨਾ ਕਿਤੇ ਚੀਜ਼ ਨਹੀਂ ਭੁੱਲਣੀ ਚਾਹੀਦੀ ਆਪਾਂ ਨੂੰ।
ਹੂੰ
ਹਮੇਸ਼ਾ ਸਿਰਫ ਮਿਲ ਜੁਲ ਕੇ ਰਹੋ, ਸਹੀ, ਲਾਲਚਾਂ ਨੂੰ ਘੱਟ ਕਰੋ, ਪੈਸੇ ਲਾਲਚ ਨੂੰ, ਆਪਣੇ ਪਰਿਵਾਰ ਨਾਲ ਸਮਾਂ ਬਤੀਤ ਕਰੋ।
ਜਿਹੜਾ ਲਖਵੀਰ ਸਿੰਘ ਅੱਜ ਆਪਣਾ ਇਹ ਟੌਪਿਕ, ਇੱਕ ਟੌਪਿਕ ਛੋਟਾ ਜਿਹਾ ਹੈ, ਬਿਲ ਬੇਸ਼ੱਕ ਛੋਟਾ ਜਿਹਾ, ਪਰ ਇਹ ਨਾ ਮਤਲਬ ਕਾਫੀ ਜ਼ਿਆਦਾ ਗੰਭੀਰ ਹੋਈ ਜਾਂਦਾ ਗਾਂਹ ਦੀ ਗਾਂਹ ਨਾ, ਜਦੋਂ ਬੰਦਾ ਅਹ ਪਹਿਲਾਂ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਕੁਝ ਹੋਰ ਹੁੰਦਾ, ਫਿਰ ਉਹਨੂੰ ਜਦੋਂ ਮਿਲ ਜਾਂਦਾ ਉਹਨੂੰ ਫਿਰ ਹੋਰ ਵਧਣ ਲੱਗ ਜਾਂਦੀ ਹੈ, ਪਰ ਉਹਦੀਆਂ ਬ੍ਰੇਕਾਂ ਆਖਰੀ ਸਾਹ ਤੇ ਜਾ ਜਾ ਕੇ ਲੱਗਦੀਆਂ ਨੇ, ਤਾਂ ਕਿਤੇ ਨਾ ਕਿਤੇ ਬੰਦਾ ਉੱਥੇ ਬਹਿ ਕੇ ਜ਼ਰੂਰ ਸੋਚਦਾ।
ਹਾਂ। ਹੂੰ। ਹੋ ਰਿਹਾ। ਹਾਂ, ਕੁਝ ਹੋਰ ਹੋਰ ਅੱਗੇ ਨਾ ਅੱਗੇ ਉਹੀ ਲਵ ਮਨੋਕਾਮ। ਹਾਂ, ਲੱਗਦਾ। ਹੂੰ ਹੂੰ। ਮੁੱਖ ਉਹੀ ਲਵ ਆਪਾਂ ਕਹਿੰਦੇ ਬਿਨਾਂ ਕੱਪੜੇ ਤੋਂ ਆਉਣੇ ਆਪਾਂ, ਹਨਾ।
ਹੂੰ ਤੇ ਬਿਨਾਂ ਕੱਪੜਿਆਂ ਤੋਂ ਜਾਣਾ।
ਬਿਨਾਂ ਕੱਪੜੇ ਜਾਣਾ ਆਪਣੀ, ਹੈ ਨਾ। ਜੇ ਆਪਾਂ ਪੰਜਾਹ ਕਿੱਲੋ, ਸੌ ਕਿੱਲੋ ਜਾਂ ਡੇਢ ਕੁਆਂਟਲ ਲਿਆ, ਕੋਈ ਪੱਚੀ ਤੀਹ ਕਿੱਲੋ ਰਾਖ ਬਣਨੀ ਆਪਣੀ, ਆਪਾਂ ਉਹਦੇ ਨਾਲ ਚਲੇ ਜਾਣਾ।
ਹੂੰ ਹੂੰ
ਇਸ ਕਰਕੇ ਲਾਲਸਾ ਲੂਲਸਾ ਕਰਨ ਦਾ ਕੋਈ ਫਾਇਦਾ ਨਹੀਂ। ਆਪਣੇ ਪਰਿਵਾਰ ਨਾਲ, ਆਪਣੇ ਸਿਹਤ ਵੱਲ ਧਿਆਨ ਦਿਓ। ਹਾਂ, ਜ਼ਰੂਰੀ ਹੈ ਕੰਮ ਕਾਰ ਕਰਨਾ ਵੀ ਜ਼ਰੂਰੀ ਆ, ਪਰ ਕਿਤੇ ਨਾ ਕਿਤੇ ਇੰਨਾ ਵੀ ਨਾ ਪੈਸੇ ਪਿੱਛੇ ਭੱਜੋ ਕਿ ਕਿਤੇ ਆਪਣਾ ਜਿਹੜਾ ਆਉਣ ਵਾਲਾ ਸਮਾਂ ਆਪਾਂ ਆਪਣਾ ਖਰਾਬ ਕਰ ਬੈਠੀਏ, ਸਹੀ ਨੀ?
ਬਿਲਕੁਲ।
ਪੈਸਾ ਜ਼ਰੂਰੀ ਆ ਪਰ ਰੋਟੀ ਪਾਣੀ ਲਈ, ਇਹਦੇ ਤੋਂ ਇਲਾਵਾ ਆਪਾਂ ਜਿੰਨਾ ਮਰਜ਼ੀ ਫਜ਼ੂਲ ਆਪਾਂ ਕਰੀਏ ਕੰਮ ਪਿੱਛੇ, ਪਰ ਪੈਸੇ ਨਾਲ ਨਾਲ ਆਪਣਾ ਪਰਿਵਾਰ ਦੇਖਣਾ, ਹੈ ਨਾ, ਬੱਚਿਆਂ ਦਾ ਸੁੱਖ, ਆਪਣਾ ਸੁੱਖ ਚੀਜ਼ ਜ਼ਰੂਰੀ ਆ।
ਹੂੰ
ਅਤੇ ਲਵ ਆਪਾਂ ਨਾ ਜ਼ਿਆਦਾ ਲੰਬਾ ਗੱਲ ਕਰਦੇ ਹੋਏ ਅਤੇ ਆਪਾਂ ਆਪਣੇ ਸਰੋਤਿਆਂ ਤੋਂ ਲਈਏ ਇਜਾਜ਼ਤ ਵੀ ਕੋਈ ਨਾ ਕੋਈ ਇਸ ਇੱਦਾਂ ਦੀ ਕੋਈ ਇਹੋ ਜਿਹਾ ਅਸੀਂ ਮੁੱਦਾ, ਹਾਂ
ਹੂੰ। ਤੁਸੀਂ ਆਪਣੇ ਸੁਝਾਅ ਵੀ ਸਾਨੂੰ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸੁਝਾਅ ਦੇ ਨਾਲ ਅਸੀਂ ਥੋੜ੍ਹਾ ਬਹੁਤਾ ਚੰਗਾ ਹੋਰ ਵਧੀਆ ਕਰ ਸਕਾਂਗੇ।
ਹਾਂ ਸਾਡੀ ਕਮੀ ਪੇਸ਼ੀ ਕੋਈ ਕਿਤੇ ਵਿੱਚ ਰਹਿ ਜਾਂਦਾ, ਕੋਈ ਭੁੱਲ ਚੁੱਕ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟ ਰਾਹੀਂ, ਵੀ ਤਾਂ ਜੋ ਅਸੀਂ ਅੱਗੇ ਤੋਂ ਹੋਰ ਵਧੀਆ ਤਰੀਕੇ ਨਾਲ ਤੁਹਾਡੇ ਸਾਹਮਣੇ ਆਪਣਾ ਪ੍ਰੋਗਰਾਮ ਲੈ ਕੇ ਆ ਸਕੀਏ।
ਕੋਈ ਬਿਲਕੁਲ। ਤੇ ਜੇ।
ਜਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।